ਭਾਜੀ, ਤੁਸੀਂ ਇੱਥੇ ਅਕਸਰ ਰਹਿੰਦੇ ਹੋ ਆਸ-ਪਾਸ। ਪਹਿਲਾਂ ਇੱਥੇ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਸੀ ਜਦੋਂ ਬੱਚੇ ਹੁੰਦੇ ਸੀ ਜਿਹੜੇ ਭੀਖ ਮੰਗਦੇ ਸੀ, ਹੁਣ ਕਿਸ ਤਰ੍ਹਾਂ ਦਾ ਮਾਹੌਲ ਹੈਗਾ?
ਸਰ, ਪਹਿਲੇ ਬਹੁਤ ਇੱਥੇ ਮਤਲਬ ਲੁੱਟਾਂ ਖੋਹਾਂ ਹੁੰਦੀਆਂ ਸੀਗੀਆਂ ਬੱਚਿਆਂ ਦੇ ਕਰਕੇ। ਹੁਣ ਪ੍ਰਮਾਤਮਾ ਦੀ ਕਿਰਪਾ, ਚਲੋ ਸਰਕਾਰ ਦੀ ਮਿਹਰ ਨਾਲ ਸਾਰਾ ਕੁਝ ਸੈੱਟ ਹੈ। ਹੁਣ ਕੋਈ ਇੱਥੇ ਬੱਚਾ ਨਜ਼ਰ ਨਹੀਂ ਆਉਂਦਾ ਹੈਗਾ। ਪਹਿਲੇ ਇੱਥੇ ਬੱਚੇ ਨੇ ਜਿਹੜੇ ਪੈਂਚਰ ਟਿਊਬ ਹੁੰਦੀ ਉਹ ਵਗੈਰਾ ਸੁੰਘਦੇ ਰਹਿੰਦੇ ਸੀਗੇ। ਹੁਣ ਇਸ ਨਾਲ ਮਤਲਬ ਸਭ ਕੁਝ ਸੈੱਟ ਹੈ ਇੱਥੇ। ਸਰਕਾਰ ਨੇ ਜੋ ਵੀ ਕੀਤਾ, ਬਹੁਤ ਸੋਹਣਾ ਕੰਮ ਕੀਤਾ।
ਇਹ ਤਾਂ ਜੀ ਜ਼ਰੂਰੀ ਹੈ ਜੀ, ਬੱਚੇ ਕੌਣ, ਬੱਚੇ ਕਿੱਥੇ ਆਏ ਆ, ਕਿਹਦਾ ਬੱਚਾ ਵਾ, ਇਹ ਪਤਾ ਹੋਣਾ ਚਾਹੀਦਾ ਸਰਕਾਰ ਨੂੰ, ਕਿਉਂਕਿ ਆਮ ਜਨਤਾ ਨੂੰ ਤਾਂ ਨਹੀਂ ਪਤਾ ਹੁੰਦਾ ਜੀ ਕੌਣ ਕਿੱਥੋਂ ਆਇਆ ਵਾ, ਠੀਕ ਹੈ। ਉਹਦੇ ਕਰਕੇ ਇਹਨਾਂ ਬਹੁਤ ਪ੍ਰੋਬਲਮ ਹੁੰਦਾ ਸੀ ਪਹਿਲਾਂ। ਹੁਣ ਤਾਂ ਮਤਲਬ ਕਾਫੀ ਹੱਦ ਤੱਕ ਨੋਰਮਲ ਹੈ ਸਿਚੁਏਸ਼ਨ, ਕੋਈ ਉੱਦਾਂ ਦਾ ਹੋ ਨਹੀਂ ਰਿਹਾ ਕੁਝ ਦਿਨਾਂ ਤੋਂ, ਜਦੋਂ ਤੱਕ ਬੱਚੇ ਚੱਕੇ ਗਏ ਇੱਥੋਂ। ਸਰਕਾਰ ਜਿਹੜੇ ਕਰ ਰਹੇ ਜੀ ਵਧੀਆ ਹੀ ਕਰ ਰਹੇ ਆ, ਮੈਂ ਚਾਹੂੰਗਾ ਹੋਰ ਵਧੀਆ ਕਰਨਗੇ। ਜਿਵੇਂ ਆਪਾਂ ludhiana ਪਿੱਛੇ ਦੇਖ ਰਹੇ ਹੋ ਕਿੰਨਾ ਇਫੈਕਟ ਆਇਆ ਵਾ, ਉਹ ਸਾਰਾ ਕਲੀਅਰ ਹੋਵੇ ਛੇਤੀ ਤੋਂ ਛੇਤੀ, ਬਸ ਆਹੀ ਚਾਹਾਂਗੇ ਜੀ।
ਕਿੰਨੇ ਕੁ ਬੱਚੇ ਇੱਥੇ ਦਿਖਦੇ ਹੁੰਦੇ ਸੀ ਪਹਿਲਾਂ, ਹੁਣ?
ਉਹ ਗਿਣਤੀ ਨਹੀਂ ਜੀ ਉਹਦਾ ਮੈਂ ਤੁਹਾਨੂੰ ਕਿਵੇਂ ਕਹਾਂ ਕਿ 10 20
ਕਰਦੇ ਵੀ ਅਗਰ ਦੇਖਿਆ ਜਾਵੇ ਨਾ, ਮਤਲਬ 150 ਬੱਚਾ ਪਲੱਸ ਹੀ ਹੋਊਗਾ ਸ਼ਾਇਦ, ਕਿਉਂਕਿ ਅਸੀਂ ਡੇਲੀ ਆਟੋ ਚਲਾਉਂਦੇ ਹਾਂ ਸਰ, ਇੱਥੇ ਫਿਰਦੇ ਰਹਿੰਦੇ ਸੀਗੇ। ਇੱਥੇ ਤਕਰੀਬਨ 150 ਤੋਂ ਉੱਪਰ ਪਲੱਸ ਹੋਊਗਾ ਬੱਚਾ ਜਿਹੜਾ ਇੱਥੇ ਘੁੰਮਦਾ ਰਹਿੰਦਾ ਸੀਗਾ।
ਜਵਾਨ ਹੁੰਦੇ ਸੀ ਮੁੰਡੇ ਜਿਹੜੇ 15 20 ਸਾਲ ਦੇ, ਉਹ ਮੁੰਡੇ ਵੀ ਉਹਨਾਂ ਦੇ ਨਾਲ ਨਾਲ ਤੁਰਦੇ ਫਿਰਦੇ ਸੀ, ਉਹ 'ਚ ਹੀ ਬਸ ਚੱਲੀ ਜਾਂਦਾ ਸੀ।
ਤਾਂ ਚਲੋ ਬੱਚੇ ਦਾ ਛੱਡੋ, ਜਿਹੜੇ ਨੌਜਵਾਨ ਮੁੰਡੇ ਕੋਈ 20 22 ਸਾਲ ਦੇ, ਉਹ ਵੀ ਇੱਥੇ ਸਰ ਘੁੰਮਦੇ ਹੁੰਦੇ ਸੀ। ਹੁਣ ਤਾਂ ਬਿਲਕੁਲ ਖਤਮ ਹੀ ਹੋ ਗਿਆ ਨਾ। ਬਹੁਤ ਵਧੀਆ ਉਪਰਾਲਾ ਕੀਤਾ ਸਰਕਾਰ ਨੇ।
ਲੋਕ ਜਿਹੜੇ ਨੇ ਇੱਥੇ ਖੁਸ਼ ਨਜ਼ਰ ਆ ਰਹੇ ਨੇ, ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਤਾਂ ਇੱਥੇ ਇਹ ਤਸਵੀਰਾਂ ਜਿਹੜੀਆਂ ਹੁਣ ਖਾਲੀ ਨਜ਼ਰ ਆ ਰਹੀਆਂ। ਅਕਸਰ ਇੱਥੇ ਦੇਖਿਆ ਜਾਂਦਾ ਸੀ ਕਿ ਬਹੁਤ ਸਾਰੇ ਬੱਚੇ ਇੱਥੇ ਜਿਹੜੇ ਆ ਭੀਖ ਮੰਗਣ ਵਾਲੇ ਦਿਖਾਈ ਦਿੰਦੇ ਸੀ। ਸਰ, ਅਕਸਰ ਇੱਥੇ ਦੇਖਿਆ ਜਾਂਦਾ ਸੀ ਬੱਚੇ ਬੜੇ ਭੀਖ ਮੰਗਣ ਵਾਲੇ ਹੁੰਦੇ ਸੀਗੇ। ਹੁਣ ਸਰਕਾਰ ਦੀ ਇਸ ਮੁਹਿੰਮ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਸਰਕਾਰ ਥੋੜੀ ਜਾਣਕਾਰੀ ਦੇ ਦਿਓ ਕਿ ਕਿੰਨੇ ਬੱਚੇ ਲੱਗਦਾ ਹੁਣ ਤਾਂ ਹੀ ਨਜ਼ਰ ਆਉਂਦੇ ਇੱਥੇ ਮੰਗਣ ਵਾਲੇ?
ਮੰਗਣ ਵਾਲੇ ਘੱਟ ਹੀ ਨਜ਼ਰ ਆਉਂਦੇ ਹੁਣ, ਜਿਹੜੇ ਭੱਜ ਗਏ ਆ ਬਸ।
ਜਦੋਂ ਤਾਂ ਸਰਕਾਰ ਨੇ ਇੱਕ ਆਪਰੇਸ਼ਨ ਸ਼ੁਰੂ ਕੀਤਾ ਵਾ, ਉਸ ਤੋਂ ਬਾਅਦ ਬੱਚੇ ਨਜ਼ਰ ਤਾਂ ਨਹੀਂ ਆਏ ਨਾ ਇੱਥੇ?
ਨਹੀਂ, ਨਹੀਂ ਆਏ।
ਕਿਸ ਤਰ੍ਹਾਂ ਦੀ ਪਰੇਸ਼ਾਨੀ ਕਰਦੇ ਹੁੰਦੇ ਸੀ ਬੱਚੇ, ਆਮ ਲੋਕਾਂ ਨੂੰ ਕਿੱਦਾਂ ਤੰਗ ਕਰਦੇ ਸੀ ਇੱਥੇ ਜਿਹੜੇ ਭੀਖ ਮੰਗਣ ਵਾਲੇ ਸੀਗੇ?
ਮੰਗਦੇ ਲੋਕਾਂ ਕੋਲ ਮੰਗਦੇ, ਮੰਗਣ ਮਗਰ ਹੀ ਪੈ ਜਾਂਦੇ ਸੀ ਲੋਕਾਂ ਦੇ ਭੀਖ ਮੰਗਣ ਲਈ, ਤੇ ਲੋਕਾਂ ਨੂੰ ਪਰੇਸ਼ਾਨ ਕਰਦੇ ਜਾਂਦੇ ਜਾਂਦੇ।
ਨਾ ਹੀ ਇਹਨਾਂ ਕੋਲ ਆਧਾਰ ਕਾਰਡ ਹੁੰਦੇ ਸੀਗੇ।
ਇਹ ਤਾਂ ਜੀ ਦੇਖੋ ਜੀ, ਹੁਣ ਜਦੋਂ ਜਿਹੜਾ ਕੰਮ ਨੂੰ ਸ਼ੁਰੂਆਤ ਕੀਤੀ ਆ, ਉਹਦਾ ਹੁਣ ਐਂਡ ਕਰਕੇ ਦੱਸਾਂਗੇ ਨਾ ਤੁਹਾਨੂੰ। ਹੁਣ ਤੁਸੀਂ ਦੇਖੋ ਰੇਲਵੇ ਸਟੇਸ਼ਨ, ਬੱਸ ਸਟੈਂਡ ਜਾਂ ਕਿਸੇ ਮੰਦਿਰ ਦੇ ਬਾਹਰ ਤੁਹਾਨੂੰ ਦਿਖ ਰਿਹਾ ਕੋਈ?
ਲੱਗਦਾ ਕਿ ਹੁਣ ਚੰਗਾ ਇੱਕ ਮਾਹੌਲ ਜਿਹਾ ਨਜ਼ਰ ਆ ਰਿਹਾ?
ਬਿਲਕੁਲ, ਬਹੁਤ ਵਧੀਆ ਆ ਰਿਹਾ।
ਇਹ ਕੀ ਕਰਦੇ ਸੀ, ਜਦੋਂ ਬੰਦਾ ਗੱਡੀ ਲੈ ਕੇ ਜਾਂਦਾ ਸੀ, ਇਹਨਾਂ ਨੇ ਕੱਪੜੇ, ਬੱਚਾ ਗੋਦੀ ਚੱਕ ਲੈਣਾ, ਜਿਹੜਾ ਜਾ ਰਿਹਾ ਉਹਨੂੰ ਤਰਸ ਆ ਜਾਂਦਾ ਸੀ। ਹੁਣ ਜਿਹੜੇ ਬੰਦੇ ਨੂੰ, ਬੱਚੇ ਨੂੰ, ਲੇਡੀਜ਼ ਨੂੰ ਕੰਮ ਕਰਕੇ ਸ਼ਾਮ ਨੂੰ 300 ਰੁਪਏ ਮਿਲਣਾ ਸੀ, ਉਹ ਗੱਡੀ ਵਾਲਾ ਕਹਿੰਦਾ ਸੀ ਚੱਲ ਯਾਰ ਬੱਚੇ ਨੇ ਦੁੱਧ ਨਹੀਂ ਪੀਤਾ, ਇਹਨੂੰ 150 ਦੇ ਦਿਓ। ਉਹ ਫਿਰ 150 150 ਕਰਕੇ ਕਰਕੇ ਸ਼ਾਮ ਨੂੰ ਇਹਨਾਂ ਨੇ 1000 1500 ਲੈ ਲੈਣਾ, ਫਿਰ ਸ਼ਾਮ ਨੂੰ ਨਸ਼ਾ ਕਰਨਾ ਜਾਂ ਚੋਰੀਆਂ ਕਰਨੀਆਂ। ਇਸ ਕਰਕੇ ਮਾਨਯੋਗ ਸੀਪੀ ਸਾਹਿਬ ਵੱਲੋਂ ਜੋ ਕੀਤਾ ਜਾ ਰਿਹਾ, ਬਹੁਤ ਵਧੀਆ ਕੀਤਾ ਜਾ ਰਿਹਾ।
ਅਸੀਂ ਇਸ ਵਕਤ ludhiana ਸ਼ਹਿਰ ਦੇ ਵਿੱਚ ਮੌਜੂਦ ਹੈਗੇ ਆ। ਰੇਲਵੇ ਸਟੇਸ਼ਨ, ਇਸ ਦੇ ਆਸ-ਪਾਸ ਘੰਟਾ ਘਰ, ਕਈ ਬਾਜ਼ਾਰ ਹੈਗੇ ਨੇ। ਅਕਸਰ ਇੱਥੇ ਦੇਖਿਆ ਜਾਂਦੇ ਸੀ ਕਿ ਭੀਖ ਮੰਗਣ ਵਾਲੇ ਬੱਚੇ ਅਤੇ ਲੋਕ ਬਹੁਤ ਜ਼ਿਆਦਾ ਦਿਖਾਈ ਦਿੰਦੇ ਸੀਗੇ, ਪਰ ਪਿਛਲੇ ਦਿਨੀ ਸਰਕਾਰ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਜਿਸ ਦੇ ਤਹਿਤ ਕਈ ਬੱਚਿਆਂ ਦਾ ਰੈਸਕਿਊ ਕੀਤਾ ਗਿਆ ਵਾ। ਤਾਂ ਹੁਣ ਤਸਵੀਰਾਂ ਦਿਖਾ ਦਿੰਨੇ ਆ। ਹੁਣ ਇੱਥੇ ਮਾਹੌਲ ਬਦਲਿਆ ਹੋਇਆ ਨਜ਼ਰ ਆ ਰਿਹਾ। ਉਹ ਬੱਚੇ, ਉਹ ਲੋਕ ਨਹੀਂ ਦਿਖਾਈ ਦੇ ਰਹੇ ਜਿਹੜੇ ਕਿ ਭੀਖ ਮੰਗ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ। ਇੱਥੇ ਦੇ ਜਿਹੜੇ ਆਮ ਲੋਕ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦਾ ਮਾਹੌਲ ਇਸ ਵਕਤ ludhiana ਦੇ ਬਾਜ਼ਾਰਾਂ ਦਾ ਹੈਗਾ ਵਾ। ਭਾਜੀ, ਤੁਸੀਂ ਇੱਥੇ ਅਕਸਰ ਰਹਿੰਦੇ ਹੋ ਆਸ-ਪਾਸ। ਪਹਿਲਾਂ ਇੱਥੇ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਸੀ ਜਦੋਂ ਬੱਚੇ ਹੁੰਦੇ ਸੀ ਜਿਹੜੇ ਭੀਖ ਮੰਗਦੇ ਸੀ, ਹੁਣ ਕਿਸ ਤਰ੍ਹਾਂ ਦਾ ਮਾਹੌਲ ਹੈਗਾ ਵਾ?
ਸਰ, ਪਹਿਲੇ ਬਹੁਤ ਇੱਥੇ ਮਤਲਬ ਲੁੱਟਾਂ ਖੋਹਾਂ ਹੁੰਦੀਆਂ ਸੀਗੀਆਂ ਬੱਚਿਆਂ ਦੇ ਕਰਕੇ। ਹੁਣ ਪ੍ਰਮਾਤਮਾ ਦੀ ਕਿਰਪਾ, ਚਲੋ ਸਰਕਾਰ ਦੀ ਮਿਹਰ ਨਾਲ ਸਾਰਾ ਕੁਝ ਸੈੱਟ ਹੈ। ਹੁਣ ਕੋਈ ਇੱਥੇ ਬੱਚਾ ਨਜ਼ਰ ਨਹੀਂ ਆਉਂਦਾ ਹੈਗਾ। ਪਹਿਲੇ ਇੱਥੇ ਬੱਚੇ ਨੇ ਜਿਹੜੇ ਪੈਂਚਰ ਟਿਊਬ ਹੁੰਦੀ ਉਹ ਵਗੈਰਾ ਸੁੰਘਦੇ ਰਹਿੰਦੇ ਸੀਗੇ। ਹੁਣ ਇਸ ਮਤਲਬ ਸਭ ਕੁਝ ਸੈੱਟ ਹੈ ਇੱਥੇ। ਸਰਕਾਰ ਨੇ ਜੋ ਵੀ ਕੀਤਾ, ਬਹੁਤ ਸੋਹਣਾ ਕੰਮ ਕੀਤਾ।
ਕਿਸ ਤਰ੍ਹਾਂ ਦੇਖਦੇ ਹੋ ਸਰਕਾਰ ਦੇ ਉਸ ਉਪਰਾਲੇ ਨੂੰ? ਹੁਣ ਬੱਚੇ ਜਿਹੜੇ ਚੱਕੇ ਉਹਨਾਂ ਦਾ ਡੀਐਨਏ ਹੋਣੇ ਨੇ, ਲੱਗਦਾ ਕਿ ਪਤਾ ਲੱਗ ਜਾਏਗਾ ਕਿ ਅਸਲੀ ਇਹਨਾਂ ਦੇ ਮਾਪੇ ਹੈਗੇ ਕਿ ਨਹੀਂ ਹੈਗੇ?
ਬਿਲਕੁਲ, ਬਹੁਤ ਸੋਹਣਾ ਉਪਰਾਲਾ ਕੀਤਾ ਜੀ ਇਹਨਾਂ ਨੇ। ਹਾਂਜੀ ਸਰ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਜੀ ਇਸ ਮੁਹਿੰਮ ਨੂੰ, ਸਰਕਾਰ ਦੀ ਮੁਹਿੰਮ ਨੂੰ? ਬੱਚਿਆਂ ਦੇ ਹੁਣ ਡੀਐਨਏ ਟੈਸਟ ਹੋਣੇ ਜਿਹੜੇ ਭੀਖ ਮੰਗਦੇ ਸੀਗੇ, ਔਰ ਇਹ ਪਤਾ ਲੱਗ ਜਾਏਗਾ ਕਿ ਬੱਚੇ ਕਿਹਨਾਂ ਦੇ ਹੈਗੇ ਨੇ।
ਹਾਂ, ਇਹ ਤਾਂ ਚੀਜ਼ ਜ਼ਰੂਰੀ ਹੈ ਜੀ। ਬੱਚੇ ਕੌਣ, ਬੱਚੇ ਕਿੱਥੇ ਆਏ ਆ, ਕਿਹਦਾ ਬੱਚਾ ਵਾ, ਇਹ ਪਤਾ ਹੋਣਾ ਚਾਹੀਦਾ ਸਰਕਾਰ ਨੂੰ, ਕਿਉਂਕਿ ਆਮ ਜਨਤਾ ਨੂੰ ਤਾਂ ਨਹੀਂ ਪਤਾ ਹੁੰਦਾ ਜੀ ਕੌਣ ਕਿੱਥੋਂ ਆਇਆ ਵਾ, ਠੀਕ ਹੈ। ਉਹਦੇ ਕਰਕੇ ਇਹਨਾਂ ਬਹੁਤ ਪ੍ਰੋਬਲਮ ਹੁੰਦਾ ਸੀ ਪਹਿਲਾਂ। ਹੁਣ ਤਾਂ ਮਤਲਬ ਕਾਫੀ ਹੱਦ ਤੱਕ ਨੋਰਮਲ ਹੈ ਸਿਚੁਏਸ਼ਨ, ਕੋਈ ਉੱਦਾਂ ਦਾ ਹੋ ਨਹੀਂ ਰਿਹਾ ਕੁਝ ਦਿਨਾਂ ਤੋਂ, ਜਦੋਂ ਤੱਕ ਬੱਚੇ ਚੱਕੇ ਗਏ ਇੱਥੋਂ। ਬਾਕੀ ਸਰਕਾਰ ਜਿਹੜੇ ਕਰ ਰਹੇ ਜੀ, ਵਧੀਆ ਹੀ ਕਰ ਰਹੇ ਆ। ਮੈਂ ਚਾਹੂੰਗਾ ਹੋਰ ਵਧੀਆ ਕਰਨਗੇ। ਜਿਵੇਂ ਆਪਾਂ ludhiana ਪਿੱਛੇ ਦੇਖ ਰਹੇ ਹੋ ਕਿੰਨਾ ਇਫੈਕਟ ਆਇਆ ਵਾ, ਉਹ ਸਾਰਾ ਕਲੀਅਰ ਹੋਵੇ ਛੇਤੀ ਤੋਂ ਛੇਤੀ, ਬਸ ਆਹੀ ਚਾਹਾਂਗੇ ਜੀ।
ਕਿੰਨੇ ਕੁ ਬੱਚੇ ਇੱਥੇ ਦਿਖਦੇ ਹੁੰਦੇ ਸੀ ਪਹਿਲਾਂ, ਹੁਣ?
ਉਹ ਗਿਣਤੀ ਨਹੀਂ ਜੀ ਉਹਦਾ ਮੈਂ ਤੁਹਾਨੂੰ ਕਿਵੇਂ ਕਹਾਂ ਕਿ 10 20
ਕਰਦੇ ਵੀ ਅਗਰ ਦੇਖਿਆ ਜਾਵੇ ਨਾ, ਮਤਲਬ 150 ਬੱਚਾ ਪਲੱਸ ਹੀ ਹੋਊਗਾ ਸ਼ਾਇਦ, ਕਿਉਂਕਿ ਅਸੀਂ ਡੇਲੀ ਆਟੋ ਚਲਾਉਂਦੇ ਹਾਂ ਸਰ, ਇੱਥੇ ਫਿਰਦੇ ਰਹਿੰਦੇ ਸੀਗੇ। ਇੱਥੇ ਤਕਰੀਬਨ 150 ਤੋਂ ਉੱਪਰ ਪਲੱਸ ਹੋਊਗਾ ਬੱਚਾ ਜਿਹੜਾ ਇੱਥੇ ਘੁੰਮਦਾ ਰਹਿੰਦਾ ਸੀਗਾ।
ਜਵਾਨ ਹੁੰਦੇ ਸੀ ਮੁੰਡੇ ਜਿਹੜੇ 15 20 ਸਾਲ ਦੇ, ਉਹ ਮੁੰਡੇ ਵੀ ਉਹਨਾਂ ਦੇ ਨਾਲ ਨਾਲ ਤੁਰਦੇ ਫਿਰਦੇ ਸੀ, ਉਹ 'ਚ ਹੀ ਬਸ ਚੱਲੀ ਜਾਂਦਾ ਸੀ।
ਇਹ ਤਾਂ ਚਲੋ ਬੱਚੇ ਦਾ ਵੀ ਛੱਡੋ, ਜਿਹੜੇ ਨੌਜਵਾਨ ਮੁੰਡੇ ਕੋਈ 20 22 ਸਾਲ ਦੇ, ਉਹ ਵੀ ਇੱਥੇ ਸਰ ਘੁੰਮਦੇ ਹੁੰਦੇ ਸੀ। ਹੁਣ ਤਾਂ ਬਿਲਕੁਲ ਖਤਮ ਹੀ ਹੋ ਗਿਆ ਨਾ। ਬਹੁਤ ਵਧੀਆ ਉਪਰਾਲਾ ਕੀਤਾ ਸਰਕਾਰ ਨੇ।
ਲੋਕ ਖੁਸ਼ ਹੁੰਦੇ ਸਵਾਰੀ ਜਦੋਂ ਮਿਲਦੀ ਹੈ?
ਬਹੁਤ ਸੋਹਣੇ ਹੋ ਗਿਆ ਸਰ। ਪਹਿਲਾਂ ਇੱਥੇ ਕੋਈ ਭਈਆ ਆ ਗਿਆ ਜਾਂ ਕਿਸੇ ਨੇ ਮੰਨ ਲਓ ਦਾਰੂ ਪੀਤੀ, ਕਿਸੇ ਦਾ ਫੋਨ ਕੱਢ ਕੇ ਲੈ ਗਏ, ਕਿਸੇ ਦੇ ਪੈਸੇ ਲੈ ਗਏ। ਹੁਣ ਇਹ ਚੀਜ਼ ਬੰਦ ਹੋ ਗਈ ਇੱਥੇ। ਬਹੁਤ ਸੋਹਣਾ ਉਪਰਾਲਾ ਹੋਇਆ ਜੀ।
ਡੀਐਨਏ ਹੁਣ ਟੈਸਟ ਹੋਣੇ ਆ, ਪਤਾ ਲੱਗ ਜਾਏਗਾ ਕਿ ਇਹ ਬੱਚੇ ਕਿੱਥੋਂ ਆਏ ਨੇ, ਕੌਣ ਕਿੱਥੋਂ।
ਸਹੀ ਗੱਲ ਹੈ, ਬਹੁਤ ਸੋਹਣਾ ਉਪਰਾਲਾ ਹੀ ਹੈ। ਹਾਂਜੀ।
ਬਿਲਕੁਲ, ਲੋਕ ਜਿਹੜੇ ਨੇ ਇੱਥੇ ਖੁਸ਼ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਤਾਂ ਇੱਥੇ ਇਹ ਤਸਵੀਰਾਂ ਜਿਹੜੀਆਂ ਹੁਣ ਖਾਲੀ ਨਜ਼ਰ ਆ ਰਹੀਆਂ। ਅਕਸਰ ਇੱਥੇ ਦੇਖਿਆ ਜਾਂਦਾ ਸੀ ਕਿ ਬਹੁਤ ਸਾਰੇ ਬੱਚੇ ਇੱਥੇ ਜਿਹੜੇ ਆ ਭੀਖ ਮੰਗਣ ਵਾਲੇ ਦਿਖਾਈ ਦਿੰਦੇ ਸੀ। ਸਰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇੱਥੇ ਉਪਰਾਲੇ ਨੂੰ ਜੋ ਸਰਕਾਰ ਵੱਲੋਂ ਕੀਤਾ ਜਾ ਰਿਹਾ? ਇੱਥੇ ਬੱਚੇ ਦਿਖਦੇ ਹੁੰਦੇ ਸੀ ਭੀਖ ਮੰਗਣ ਵਾਲੇ।
ਹੁਣ ਤਾਂ ਠੀਕ ਹੈ ਜੀ, ਵਧੀਆ ਵਾ, ਹੁਣ ਨਹੀਂ ਦਿਖਾਈ ਦੇ ਰਹੇ ਆ, ਬਹੁਤ ਵਧੀਆ ਜੀ ਹੁਣ ਤਾਂ।
ਕਿੰਨੇ ਕੁ ਬੱਚੇ ਹੁੰਦੇ ਸੀ ਜਦੋਂ ਇੱਥੇ?
ਉੱਥੇ ਤਾਂ ਜੀ ਮਾੜਾ ਜਿਹਾ ਕੋਈ ਸਵਾਰੀ ਉਤਰੀ, ਨਾਲ ਹੀ ਭੱਜੇ ਆਉਂਦੇ, ਕੱਪੜੇ ਫੜ ਲੈਂਦੇ ਸੀ, ਕਦੇ ਕੁਛ ਫੜ ਲੈਂਦੇ ਸੀਗੇ, ਪਰ ਹੁਣ ਠੀਕ ਆ ਅੱਗੇ ਨਾਲੋਂ। ਹੁਣ ਤਾਂ ਇੱਕ ਵੀ ਦਿਖਾਈ ਨਹੀਂ ਦੇ ਰਿਹਾ। ਇਹ ਤਾਂ ਉਧਰ ਹੀ ਯੂਪੀ ਬਿਹਾਰ ਵਾਲੇ ਆ ਜਿਹੜੇ ਇੱਧਰ ਆਉਂਦੇ ਆ ਮੰਗਣ ਵਾਸਤੇ। ਆ ਭਾਰਤ ਨਗਰ ਚੌਂਕ ਦੇਖ ਲਓ, ਕਿੰਨਾ ਬੁਰਾ ਹਾਲ ਆ ਜੀ। ਬੱਸ ਅੱਡੇ ਚੱਲ ਜਾਓ, ਕੋਈ ਸਵਾਰੀ ਲਾਣੀ ਹੋਵੇ ਤਾਂ ਦਿੱਕਤ ਆ ਜੀ, ਕੱਪੜੇ ਫੜ ਲੈਂਦੇ ਆ। ਆਹ ਦੇਖ ਲਓ, ਹੁਣ ਇੱਥੇ ਵੀ ਖੜੇ, ਸਟੇਸ਼ਨ ਤੇ ਖੜੇ ਹੁੰਦੇ ਸੀਗੇ।
ਸਰਕਾਰ ਦੀ ਇਸ ਮੁਹਿੰਮ ਨੂੰ ਕਿਸ ਤਰ੍ਹਾਂ ਦੇਖਦੇ ਹੋ? ਸਰਕਾਰ ਹੁਣ ਬੱਚਿਆਂ ਨੂੰ ਚੱਕ ਰਹੀ ਆ, ਉਹਨਾਂ ਦਾ DNA test ਹੋਣਾ ਵਾ, ਪਤਾ ਲੱਗ ਜਾਏਗਾ ਕਿਹਦਾ ਬੱਚਾ ਹੈਗਾ ਵਾ।
ਸਰਕਾਰ ਵਧੀਆ ਕਰ ਰਹੀ DNA check ਕਰਕੇ ਤਾਂ, DNA ਤੋਂ ਪਤਾ ਲੱਗ ਰਿਹਾ, ਵਧੀਆ ਲੱਗ ਰਿਹਾ ਵਾ।
ਅਕਸਰ ਦੇਖਿਆ ਨਹੀਂ ਬੱਚੇ ਬਹੁਤ ਸਾਰੇ ਚੋਰੀ ਹੋਏ ਜਾਂਦੇ ਸੀ, ਪਤਾ ਨਹੀਂ ਹੁੰਦਾ ਸੀ ਕਿਹਦਾ ਬੱਚਾ ਹੈਗਾ ਵਾ, ਤਾਂ ਹੁਣ ਇਹ ਪਤਾ ਲੱਗ ਜਾਏਗਾ ਕਿਹਦਾ ਬੱਚਾ ਹੈਗਾ DNA test ਤੋਂ।
DNA ਤੋਂ ਤਾਂ ਪਤਾ ਲੱਗ ਹੀ ਰਿਹਾ ਜੀ ਬੱਚਾ ਕਿਹਦਾ ਵਾ।
ਬੱਚੇ ਤੁਹਾਨੂੰ ਕਿਸ ਤਰ੍ਹਾਂ ਦੇ ਲੱਗਦੇ ਹੁੰਦੇ ਸੀ? ਬੱਚੇ ਲੱਗਦੇ ਹੁੰਦੇ ਸੀ ਚੰਗੇ ਘਰਾਂ ਦੇ ਆ ਜਾਂ ਸਾਫ਼ ਸੁਥਰੇ ਬੱਚੇ?
ਲੱਗਦੇ ਹੁਣ ਜੀ ਪੱਲੂ ਦੇ ਵਿੱਚ ਢੱਕਿਆ ਹੋਊ ਤਾਂ ਕੀ ਪਤਾ ਲੱਗੂਗਾ। ਉਹਨਾਂ ਨੂੰ ਪਤਾ ਕੁੱਛੜ ਬੰਨਿਆ ਬੰਨਿਆ ਤਾਂ ਹੁੰਦਾ ਸੀ ਇੱਥੋਂ, ਹੁਣ ਕੀ ਪਤਾ ਲੱਗਦਾ ਕਿਹਦਾ ਬੱਚਾ ਕਿਹਦਾ ਨਹੀਂ। ਹੁਣ ਜਦੋਂ ਜਿਹੋ ਜੀ ਸੰਗਤ ਉਹੀ ਸੰਗਤ, ਜੋ ਬੱਚਾ ਉਹਦੇ ਵਿੱਚ ਰਹਿ ਗਿਆ ਤਾਂ ਉਹਨਾਂ ਵਾਂਗੂ ਹੋ ਜਾਂਦਾ ਵਾ। ਠੀਕ ਹੈ ਜੀ, ਬਾਕੀ ਸਾਨੂੰ ਤਾਂ ਇਦਾਂ ਨਹੀਂ ਪਤਾ ਲੱਗਦਾ ਵੀ ਬੱਚਾ ਕਿਹਦਾ ਚੱਕਿਆ ਕਿਹਦਾ ਨਹੀਂ ਚੱਕਿਆ ਵਾ ਜੀ।
ਤਾਂ ਬਿਲਕੁਲ ਇਹ ਸਰਕਾਰ ਦੀ ਇਸ ਮੁਹਿੰਮ ਨੂੰ ਲੋਕ ਜਿਹੜੇ ਨੇ ਸ਼ਲਾਘਾ ਕਰ ਰਹੇ ਨੇ। ਤਾਂ ਕੁਝ ਹੋਰ ਲੋਕ ਵੀ ਹੈਗੇ ਨੇ। ਬਾਈ, ਇੱਥੇ ਬੱਚੇ ਜਿਹੜੇ ਪਹਿਲਾਂ ਮੰਗਣ ਵਾਲੇ ਹੁੰਦੇ ਸੀ, ਹੁਣ ਦਿਖਾਈ ਨਹੀਂ ਦਿੰਦੇ ਹੈਗੇ। ਸਰਕਾਰ ਦੇ ਇਸ ਉਪਰਾਲੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਲੱਗਦਾ ਕਿ ਦਿਖਦੇ ਬੱਚੇ?
ਨਹੀਂ, ਸਾਨੂੰ ਨਹੀਂ ਪਤਾ ਜੀ ਇਸ ਬਾਰੇ में। ਆਪਾਂ ਇੱਧਰ ਚਲਾਉਂਦੇ ਨਹੀਂ ਸਰ, ਆਪਾਂ ਤਾਜਪੁਰ ਚਲਾਉਂਦੇ।
ਰਹਿੰਦੇ, ਇਹ ਉਰੇ ਨਹੀਂ ਰਹਿੰਦੇ, ਇਹਨਾਂ ਨੂੰ ਪਤਾ ਨਹੀਂ ਸਰ। ਅਸੀਂ ਡੇਲੀ ਇੱਥੇ ਚੱਲਣਾ ਵਾ ਤੇ ਸਾਨੂੰ ਇੱਥੇ ਸਟੈਂਡ, ਸਾਡਾ ਸਟੈਂਡ ਹੈ, ਇੱਥੇ ਅਸੀਂ ਖੜਦੇ ਆ, ਸਾਨੂੰ ਸਾਰਾ ਪਤਾ ਸਰ ਇੱਥੇ ਕੀ ਕੁਝ ਹੋ ਰਿਹਾ ਤੇ ਕੀ ਕੁਝ ਨਹੀਂ। ਤੇ ਬਹੁਤ ਸੋਹਣਾ ਉਪਰਾਲਾ ਸਰ ਕੀਤਾ ਗਵਰਨਮੈਂਟ ਸਰਕਾਰ ਨੇ।
ਵੀ ਦੇਖ ਲਾ ਵਿਚਾਰਾ ਮਿਹਨਤ ਕਰ ਰਹੇ ਆ, ਆ ਭਾਈ ਬੰਦੇ ਵੀ ਮਿਹਨਤ ਕਰਕੇ ਆਪਣਾ ਘਰ ਦਾ ਗੁਜ਼ਾਰਾ ਕਰਦੇ, ਪਰ ਇਹ ਜਿਹੜਾ ਗਲਤ ਸਿਸਟਮ ਹੈ ਜਿਹੜਾ ਮੰਗਣ ਵਾਲਾ ਨਾ, ਇਹ ਸਿਸਟਮ ਪੰਜਾਬ ਦੇ ਵਿੱਚ ਬਹੁਤ ਖਰਾਬ ਆ। ਇਹੀ ਚੋਰੀਆਂ ਕਰਦੇ ਰਹੇ, ਇਹੀ ਬੱਚੇ ਚੱਕ ਕੇ ਲੈ ਕੇ ਜਾਂਦੇ ਆ। ਠੀਕ ਹੈ ਜੀ, ਪਰ ਆ ਜਿਹੜੇ ਲੰਗੜੇ ਲੂਲੇ ਵਿਚਾਰੇ, ਇਹ ਤਾਂ ਹੁਣ ਆਪਣੀ ਮਿਹਨਤ ਕਰਦੇ ਜਿਹੜੇ ਪੰਜਾਬੀ ਭਰਾ ਵਾ। ਆ ਢੋਲਿਆ ਦੇਖ ਲਓ ਜੀ, ਲੱਤਾਂ ਵਿਚਾਰੇ ਮੁੰਡੇ ਦੀ ਖਰਾਬ ਆ, ਫਿਰ ਵੀ ਆਪਣੇ ਧੂਪ ਬੱਤੀ ਵੇਚ ਕੇ ਆਪਣਾ ਕੰਮ ਕਰਦਾ। ਠੀਕ ਹੈ ਜੀ, ਇੱਥੇ ਆਹ ਦੇਖ ਲਓ ਜੀ, ਕੋਈ ਪ੍ਰਵਾਸੀ ਦੇ ਬੱਚੇ ਆ ਕੇ ਇੱਥੋਂ ਚੱਕ ਕੇ ਲੈ ਜਾਂਦੇ ਆ, ਕੋਈ ਉਹ ਮੰਗਣ ਲੱਗ ਜਾਂਦਾ, ਕੋਈ ਭਾਰਤ ਨਗਰ ਚੌਂਕ ਦੇ ਲੋਕ ਇੱਥੇ ਦੇਖ ਲਓ, ਸਟੇਸ਼ਨ ਤੇ, ਜਿੱਥੇ ਮਰਜ਼ੀ ਦੇਖ ਲਓ ਜੀ ਸਾਰੇ।
ਚੋਰੀਆਂ ਚੋਰੀਆਂ ਵੀ ਕਰਦੇ ਸੀਗੇ?
ਚੋਰੀਆਂ ਵੀ ਕਰਦੇ ਆ, ਫਲੂਟ ਸੁੰਘਦੇ, ਕੋਈ ਨਸ਼ਾ ਪੱਤਾ ਇੰਨਾ ਚੱਲ ਰਿਹਾ ਅੱਜ ਕੱਲ੍ਹ, ਸਲੋਸ਼ਨ ਲੈ ਲੈਂਦੇ, ਫਲੂਟ ਸੁੰਘਦੇ ਆ, ਬਸ ਉਹੀ ਆ। ਇਹਨਾਂ ਨੇ ਨਸ਼ੇ ਵਾਸਤੇ ਤਾਂ ਪੈਸੇ ਇਕੱਠੇ ਕਰਨੇ ਹੁੰਦੇ ਆ। ਆਪਣੇ ਵਰਗੇ ਬੰਦੇ ਬੱਚੇ 10-10 ਰੁਪਏ ਕਮਾ ਕੇ ਮਿਹਨਤ ਕਰਦੇ, ਪਰ ਇਹ ਲੋਕ ਮੰਗ ਕੇ ਮਿਹਨਤ ਕਰਦੇ ਆ।
ਤਾਂ ਬਿਲਕੁਲ ਸਰਕਾਰ ਦੀ ਇਸ ਮੁਹਿੰਮ ਤੋਂ ਜਿਹੜੇ ਨੇ ਲੋਕ ਖੁਸ਼ ਦਿਖਾਈ ਦੇ ਰਹੇ ਨੇ। Ludhiana ਦਾ ਅਸੀਂ ਜਿਹੜਾ ਚੌੜਾ ਬਾਜ਼ਾਰ ਆ, ਘੰਟਾ ਘਰ ਹੈਗਾ, ਰੇਲਵੇ ਸਟੇਸ਼ਨ ਹੈਗਾ ਵਾ, ਉਹ ਉਸ ਦੇ ਆਸ-ਪਾਸ ਦੀਆਂ ਤੁਹਾਨੂੰ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਜਿਸ ਦੇ ਤਹਿਤ ਬੱਚਿਆਂ ਦਾ ਰੈਸਕਿਊ ਕੀਤਾ ਜਾ ਰਿਹਾ ਵਾ। ਤਾਂ ਕੁਝ ਮੁਲਾਜ਼ਮ ਇੱਥੇ ਮੌਜੂਦ, ਗੱਲਬਾਤ ਕਰਾਂਗੇ। ਸਰ, 2 ਮਿੰਟ ਲੈਣੇ ਆ ਜੀ। ਸਰ, ਅਕਸਰ ਇੱਥੇ ਦੇਖਿਆ ਨਹੀਂ ਬੱਚੇ ਬੜੇ ਭੀਖ ਮੰਗਣ ਵਾਲੇ ਹੁੰਦੇ ਸੀਗੇ, ਹੁਣ ਸਰਕਾਰ ਦੀ ਇਸ ਮੁਹਿੰਮ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਸਰਕਾਰ ਥੋੜੀ ਜਾਣਕਾਰੀ ਦੇ ਦਿਓ ਕਿ ਕਿੰਨੇ ਬੱਚੇ ਲੱਗਦਾ ਹੁਣ ਤਾਂ ਹੀ ਨਜ਼ਰ ਆਉਂਦੇ ਇੱਥੇ ਮੰਗਣ ਵਾਲੇ?
ਮੰਗਣ ਵਾਲੇ ਘੱਟ ਹੀ ਨਜ਼ਰ ਆਉਂਦੇ ਹੁਣ, ਜਿਹੜੇ ਭੱਜ ਗਏ ਆ।
ਜਦੋਂ ਤਾਂ ਸਰਕਾਰ ਨੇ ਇੱਕ ਆਪਰੇਸ਼ਨ ਸ਼ੁਰੂ ਕੀਤਾ ਵਾ, ਉਸ ਤੋਂ ਬਾਅਦ ਬੱਚੇ ਨਜ਼ਰ ਤਾਂ ਨਹੀਂ ਆਏ ਨਾ ਇੱਥੇ?
ਨਹੀਂ, ਨਹੀਂ ਆਏ।
ਕਿਸ ਤਰ੍ਹਾਂ ਦੀ ਪਰੇਸ਼ਾਨੀ ਕਰਦੇ ਹੁੰਦੇ ਸੀ ਬੱਚੇ, ਆਮ ਲੋਕਾਂ ਨੂੰ ਕਿੱਦਾਂ ਤੰਗ ਕਰਦੇ ਸੀ ਇੱਥੇ ਜਿਹੜੇ ਭੀਖ ਮੰਗਣ ਵਾਲੇ ਸੀਗੇ?
ਮੰਗਦੇ ਲੋਕਾਂ ਕੋਲ ਮੰਗਦੇ, ਮਗਰ ਹੀ ਪੈ ਜਾਂਦੇ ਸੀ ਲੋਕਾਂ ਦੇ ਭੀਖ ਮੰਗਣ ਲਈ, ਤੇ ਲੋਕਾਂ ਨੂੰ ਪਰੇਸ਼ਾਨ ਕਰਦੇ ਸੀ, ਜਾਂਦੇ ਜਾਂਦੇ ਮਗਰ ਹੀ ਤੁਰ ਪੈਂਦੇ ਸੀ।
ਸਰਕਾਰ ਤੇ ਪ੍ਰਸ਼ਾਸਨ ਦੀ ਇਸ ਮੁਹਿੰਮ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਵੀ ਮੁਲਾਜ਼ਮ ਹੋ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਚੰਗਾ ਕੰਮ ਕੀਤਾ ਸਰਕਾਰ ਨੇ, ਤੇ ਬਾਕੀ ਇਹ ਜਾਣਕਾਰੀ ਮੈਂ ਦਿੰਦਾ।
ਬਿਲਕੁਲ, ਇਸ ਮੁਹਿੰਮ ਤੋਂ ਲੋਕ ਜਿਹੜੇ ਨੇ ਖੁਸ਼ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਨੇ, ਤਾਂ ਇੱਥੇ ਬਹੁਤ ਸਾਰੇ ਮੁਲਾਜ਼ਮ ਵੀ ਤੈਨਾਤ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਆਮ ਲੋਕਾਂ ਨਾਲ ਅਸੀਂ ਜਿਵੇਂ ਕਿ ਗੱਲਬਾਤ ਕਰ ਰਹੇ ਹਾਂ, ਤਾਂ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਸਾਂਝੇ ਕਰ ਰਹੇ ਹਾਂ, ਤੇ ਇੱਥੇ ਪੁਲਿਸ ਵੱਲੋਂ ਵੀ ਸਖਤ ਪਹਿਰਾ ਦਿੱਤਾ ਜਾਂਦਾ ਵਾ। ਸਰ, ਕੀ ਹਾਲ ਹੈ ਜੀ? ਠੀਕ ਹੋ ਜੀ?
ਵਧੀਆ ਜੀ।
ਤਾਂ ਸਰ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਕੱਲ੍ਹ ਬੱਚੇ ਨਜ਼ਰ ਨਹੀਂ ਆਉਂਦੇ ਭੀਖ ਮੰਗਣ ਵਾਲੇ, ਸਰਕਾਰ ਦੇ ਇਸ ਉਪਰਾਲੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ, ਬਹੁਤ ਵਧੀਆ ਵਧੀਆ ਕਰ ਰਹੇ ਆ। ਮਾਨਯੋਗ ਸੀਪੀ ਸਾਹਿਬ ਵੱਲੋਂ ਜੋ ਸਖਤ ਹਦਾਇਤਾਂ ਮੁਤਾਬਕ ਕਾਰਵਾਈ ਹੋ ਰਹੀ ਹੈ ਜੀ। ਸ਼ਹਿਰ ਦੇ ਵਿੱਚ ਬਹੁਤ ਪੀਸਫੁਲ ਪ੍ਰੋਗਰਾਮ ਆ, ਕਿਤੇ ਕੋਈ ਜਾਮ ਨਹੀਂ ਲੱਗ ਰਿਹਾ, ਕੋਈ ਭੀਖ ਨਹੀਂ ਮੰਗ ਰਿਹਾ। ਸਕੂਲਾਂ ਦੇ ਬਾਹਰ ਬਕਾਇਦਾ ਨਾਕੇ ਲੱਗੇ ਹੋਏ ਨੇ, ਛੁੱਟੀ ਟਾਈਮ ਕੋਈ ਹੁੱਲੜਬਾਜ਼ੀ ਨਹੀਂ ਕਰ ਰਿਹਾ। ਜਿਹੜਾ ਕੋਈ ਵੀ ਹੁੱਲੜਬਾਜ਼ੀ ਕਰਦਾ, ਉਹਦੇ ਮੁਤਾਬਕ ਜੋ ਬਣਦੀ ਕਾਰਵਾਈ ਕੀਤੀ ਜਾ ਰਹੀ ਆ।
ਭੀਖ ਮੰਗਣ ਵਾਲੇ ਜਿਹੜੇ ਬੱਚੇ ਸੀ, ਉਹਨਾਂ ਦਾ ਹੁਣ ਡੀਐਨਏ ਟੈਸਟ ਹੋਣਾ ਵਾ, ਪਤਾ ਲੱਗ ਜਾਏਗਾ ਕਿ ਅਸਲੀ ਮਾਪਿਓ ਕੌਣ ਹੈਗੇ ਨੇ, ਨਾ ਹੀ ਇਹਨਾਂ ਕੋਲ ਆਧਾਰ ਕਾਰਡ ਹੁੰਦੇ ਸੀਗੇ।
ਇਹ ਤਾਂ ਜੀ ਦੇਖੋ ਜੀ, ਹੁਣ ਜਦੋਂ ਜਿਹੜਾ ਕੰਮ ਨੂੰ ਸ਼ੁਰੂਆਤ ਕੀਤੀ ਆ, ਉਹਦਾ ਹੁਣ ਐਂਡ ਕਰਕੇ ਦੱਸਾਂਗੇ ਨਾ ਤੁਹਾਨੂੰ। ਹੁਣ ਤੁਸੀਂ ਦੇਖੋ, ਰੇਲਵੇ ਸਟੇਸ਼ਨ, ਬੱਸ ਸਟੈਂਡ ਜਾਂ ਕਿਸੇ ਮੰਦਿਰ ਦੇ ਬਾਹਰ ਤੁਹਾਨੂੰ ਦਿਖ ਰਿਹਾ ਕੋਈ?
ਲੱਗਦਾ ਕਿ ਹੁਣ ਚੰਗਾ ਇੱਕ ਮਾਹੌਲ ਜਿਹਾ ਨਜ਼ਰ ਆ ਰਿਹਾ?
ਬਿਲਕੁਲ, ਬਹੁਤ ਵਧੀਆ ਆ ਰਿਹਾ। ਇਹ ਕੀ ਕਰਦੇ ਸੀ, ਜਦੋਂ ਬੰਦਾ ਗੱਡੀ ਲੈ ਕੇ ਜਾਂਦਾ ਸੀ, ਇਹਨਾਂ ਨੇ ਕੱਪੜੇ, ਬੱਚਾ ਗੋਦੀ ਚੱਕ ਲੈਣਾ, ਜਿਹੜਾ ਜਾ ਰਿਹਾ ਉਹਨੂੰ ਤਰਸ ਆ ਜਾਂਦਾ ਸੀ। ਹੁਣ ਜਿਹੜੇ ਬੰਦੇ ਨੂੰ, ਬੱਚੇ ਨੂੰ, ਲੇਡੀਜ਼ ਨੂੰ ਕੰਮ ਕਰਕੇ ਸ਼ਾਮ ਨੂੰ 300 ਰੁਪਏ ਮਿਲਣਾ ਸੀ, ਉਹ ਗੱਡੀ ਵਾਲਾ ਕਹਿੰਦਾ ਸੀ, ਚੱਲ ਯਾਰ, ਬੱਚੇ ਨੇ ਦੁੱਧ ਨਹੀਂ ਪੀਤਾ, ਇਹਨੂੰ 150 ਦੇ ਦਿਓ। ਉਹ ਫਿਰ 150 150 ਕਰਕੇ ਕਰਕੇ ਸ਼ਾਮ ਨੂੰ ਇਹਨਾਂ ਨੇ 1000 1500 ਲੈ ਲੈਣਾ, ਫਿਰ ਸ਼ਾਮ ਨੂੰ ਨਸ਼ਾ ਕਰਨਾ ਜਾਂ ਚੋਰੀਆਂ ਕਰਨੀਆਂ। ਇਸ ਕਰਕੇ ਮਾਨਯੋਗ ਸੀਪੀ ਸਾਹਿਬ ਵੱਲੋਂ ਜੋ ਕੀਤਾ ਜਾ ਰਿਹਾ, ਬਹੁਤ ਵਧੀਆ ਕੀਤਾ ਜਾ ਰਿਹਾ। Thank you.
ਬਿਲਕੁਲ, ਸਰਕਾਰ ਦੇ ਇਸ ਉਪਰਾਲੇ ਤੋਂ ਜਿੱਥੇ ਮੁਲਾਜ਼ਮ ਵੀ ਖੁਸ਼ ਨਜ਼ਰ ਆ ਰਹੇ ਨੇ, ਨਾਲ ਦੀ ਨਾਲ ਆਮ ਲੋਕਾਂ ਦੇ ਵਿੱਚ ਵੀ ਇੱਕ ਖੁਸ਼ੀ ਨਜ਼ਰ ਆ ਰਹੀ ਆ। ਇੱਥੇ ਦੱਸ ਦਿੰਦੇ ਆ ਕਿ ਸਰਕਾਰ ਵੱਲੋਂ ਇੱਕ ਪ੍ਰੋਜੈਕਟ ਚਲਾਇਆ ਜਾ ਰਿਹਾ ਵਾ, ਜਿਸ ਦੇ ਤਹਿਤ ਇਹਨਾਂ ਬੱਚਿਆਂ ਦਾ ਰੈਸਕਿਊ ਕੀਤਾ ਜਾ ਰਿਹਾ। ਪ੍ਰੋਜੈਕਟ ਜੀਵਨ ਜੋਤ ਦੇ ਤਹਿਤ ਇਹ ਪ੍ਰੋਜੈਕਟ ਜਿਹੜਾ ਚਲਾਇਆ ਗਿਆ ਵਾ, ਭਾਰਤ ਸਰਕਾਰ ਦਾ ਇੱਕ ਪ੍ਰੋਜੈਕਟ ਆ, 2024 ਇਸ ਦੀ ਸ਼ੁਰੂਆਤ ਹੋਈ ਸੀਗੀ। ਤਾਂ ਉਸ ਦੇ ਤਹਿਤ ਇਹ ਜਿਹੜੇ ਬੱਚੇ ਰੈਸਕਿਊ ਕੀਤੇ ਗਏ ਨੇ, ਉਹਨਾਂ ਦਾ ਇੱਕ ਡੀਐਨਏ ਟੈਸਟ ਹੋਵੇਗਾ, ਉਸ ਤੋਂ ਬਾਅਦ ਉਹਨਾਂ ਨੂੰ ਪੜ੍ਹਾਇਆ ਜਾਵੇਗਾ, ਉਹਨਾਂ ਦੇ ਮੈਡੀਕਲ ਦਾ ਖਰਚਾ ਜਿਹੜਾ ਵਾ ਸਰਕਾਰ ਨੂੰ ਚੱਕਣਾ ਪਵੇਗਾ, ਤੇ ਸਾਰੀ ਜ਼ਿੰਮੇਵਾਰੀ ਜਿਹੜੀ ਆ ਸਰਕਾਰ ਨੇ ਆਪਣੇ ਸਿਰ ਦੇ ਉੱਤੇ ਦਿੱਤੀ ਆ। ਹੁਣ ਉਹਨਾਂ ਲੋਕਾਂ ਦੇ ਵਿੱਚ ਖੁਸ਼ੀ ਨਜ਼ਰ ਆ ਰਹੀ ਹੈ, ਕਿਉਂਕਿ ਹੁਣ ਸੜਕਾਂ ਦੇ ਉੱਤੇ ਇਹ ਭੀਖ ਮੰਗਣ ਵਾਲੇ ਬੱਚੇ ਜਿਹੜੇ ਨੇ ਨਹੀਂ ਦਿਖਾਈ ਦਿੰਦੇ ਨੇ, ਔਰ ਇਹ ਡੀਐਨਏ ਟੈਸਟ ਹੋਏ ਪਤਾ ਲੱਗ ਜਾਵੇਗਾ ਕਿ ਇਹ ਬੱਚੇ ਕਿਹਨਾਂ ਦੇ ਹੈਗੇ ਨੇ, ਆਖਿਰ ਬੱਚੇ ਕਿੱਥੋਂ ਆਏ ਹੋਏ ਨੇ। ਤਾਂ ਸਾਰੀ ਜਾਣਕਾਰੀ ਜਿਹੜੀ ਆ ਹੁਣ ਸਰਕਾਰ ਜੁਟਾਉਣ ਦੇ ਵਿੱਚ ਲੱਗੀ ਹੋਈ ਆ। ਬੱਚਿਆਂ ਦਾ ਰੈਸਕਿਊ ਜਿਹੜਾ ਵਾ ਕੀਤਾ ਜਾ ਰਿਹਾ ਵਾ। ਪੰਜਾਬ ਦੇ ਵਿੱਚ ਕਈ ਥਾਵਾਂ ਤੇ ਰੈਸਕਿਊ ਕੀਤਾ ਗਿਆ ਵਾ। ਇਸ ਦੇ ਤਹਿਤ ਕਈ ਥਾਵਾਂ ਤੇ ਮਾਮਲੇ ਵੀ ਜਿਹੜੇ ਨੇ ਦਰਜ ਵੀ ਕੀਤੇ ਗਏ ਨੇ। ਉਸੇ ਤਹਿਤ ludhiana ਦੇ ਵਿੱਚ ਵੀ ਜਿਹੜਾ ਜੀਵਨ ਜੋਤ ਦੇ ਤਹਿਤ ਇੱਕ ਪ੍ਰੋਜੈਕਟ ਜਿਹੜਾ ਚਲਾਇਆ ਗਿਆ ਵਾ, ludhiana ਦੇ ਵਿੱਚ ਵੀ ਇਸ ਦਾ ਖਾਸ ਅਸਰ ਜਿਹੜਾ ਵਾ ਦੇਖਣ ਨੂੰ ਮਿਲਿਆ ਵਾ। ਕੈਮਰਾਮੈਨ ਗੁਰਵਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.